ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਡੇ ਬਿਆਨ ਤੇ ਭਗਵੰਤ ਮਾਨ ਅਤੇ ਕੇਜਰੀਵਾਲ ਨੇ ਤਿੱਖਾ ਕਟਾਕਸ਼ ਕੱਸਿਆ ਹੈ। ਅਮਿਤ ਸ਼ਾਹ ਦੀ ਕੀਮਤ ਉਹਨਾਂ ਦੀ ਲੱਗਦੀ ਹੈ ਜਿਹੜੇ ਵਿਕਾਊ ਹੋਣ। CM ਨੇ ਵੱਡਾ ਬਿਆਨ ਦਿੱਤਾ ਹੈ ਕਿ ਇੰਜ ਕਿਸ ਤਰੀਕੇ ਦੇ ਨਾਲ ਤੁਸੀਂ ਸਰਕਾਰ ਤੋੜ ਦਿਓਗੇ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਲੁਧਿਆਣਾ ਰਵਨੀਤ ਬਿੱਟੂ ਦੇ ਹੱਕ 'ਚ ਕੰਪੇਨ ਬੀਤੇ ਦਿਨ ਕਰ ਰਹੇ ਸੀ, ਜਿਸ ਤੋਂ ਬਾਅਦ ਵੱਡੇ ਬਿਆਨ ਨੇ ਵੱਡੀ ਚਰਚਾ ਛੇੜੀ। ਸਭ ਤੋਂ ਪਹਿਲਾ ਬਿਆਨ ਰਵਨੀਤ ਬਿੱਟੂ ਨੇ ਦਿੱਤਾ ਕਿ ਇਲੈਕਸ਼ਨ ਤੋਂ ਬਾਅਦ ਸਰਕਾਰ ਪੰਜਾਬ 'ਚ ਡੇਗ ਦਿੱਤੀ ਜਾਏਗੀ, ਡਿੱਗ ਜਾਏਗੀ। ਦੂਜਾ ਵੱਡਾ ਬਿਆਨ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਉਸ ਕੰਪੇਨ ਰੈਲੀ 'ਚ ਦਿੱਤਾ ਜਿੱਥੇ ਰਵਨੀਤ ਬਿੱਟੂ ਦੇ ਹੱਕ 'ਚ ਪ੍ਰਚਾਰ ਹੋ ਰਿਹਾ ਸੀ। ਜਿਹੜਾ ਦਿੱਲੀ ਦਰਬਾਰ ਹਾਜ਼ਰੀ ਨਵੇਂ ਹੀ ਲਵਾਉਂਦਾ, ਉਸ ਦੀ ਰਾਜਨੀਤੀ ਖਤਮ ਕਰ ਦਿੱਤੀ, ਆਪਣੀ ਫਿਕਰ ਕਰੋ। 6 ਗੇੜ ਦੀਆਂ VOTING ਤੋਂ ਬਾਅਦ PM ਦਾ ਭਾਸ਼ਣ ਬਦਲਿਆ ਤੇ ਨਾਲ ਹੀ ਕਿਹਾ ਮੋਦੀ ਨੇ ਵੱਡੇ ਨੇਤਾਵਾਂ ਦੀ ਸਿਆਸਤ ਖਤਮ ਕਰ ਦਿੱਤੀ, ਕੱਲ ਧਮਕੀ ਦੇ ਕੇ ਗਏ ਨੇ ਅਮਿਤ ਸ਼ਾਹ। ਕੇਜਰੀਵਾਲ ਨੇ ਵੱਡਾ ਬਿਆਨ ਦਿੱਤਾ ਕਿ ਪੰਜਾਬ 'ਚ ਰਾਸ਼ਟਰਪਤੀ ਸ਼ਾਸਨ ਲਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਚੀਫ ਮਿਨਿਸਟਰ ਨੇ ਵੱਡਾ ਬਿਆਨ ਦਿੱਤਾ, ਅਮਿਤ ਸ਼ਾਹ ਦੱਸਣ ਕਿ ਪਲਾਨ ਕਿਹੜਾ ਬਣਾਇਆ ਗਿਆ ਹੈ।
ਕਹਿਣਾ ਕਿ ਅਸੀਂ ਪੰਜਾਬ ਦੀ ਸਰਕਾਰ ਤੋੜ ਦਾਂਗੇ, 92 ਸੀਟਾਂ ਨੇ ਜੀ, ਤੋੜਨ ਵਾਲਿਆਂ ਕੋਲੇ ਕਿੰਨੀਆਂ ਨੇ? 3। ਉਹ 3 ਵੀ ਨਹੀਂ ਆਉਣੀਆਂ ਇਸ ਵਾਰ, ਜਦੋਂ ਇਲੈਕਸ਼ਨ ਹੋਊਗੀ ਉਹ 'ਚ 3 ਵੀ ਨਹੀਂ ਆ ਰਹੀਆਂ। ਬੀਜੇਪੀ ਜ਼ੀਰੋ ਹੋ ਰਹੀ ਹੈ ਪੰਜਾਬ 'ਚੋਂ ਤੇ ਧਮਕੀਆਂ ਦੇ ਰਹੇ ਕਿ ਸਰਕਾਰ ਤੋੜ ਦਾਂਗੇ ਅਸੀਂ। ਅਰਵਿੰਦ ਕੇਜਰੀਵਾਲ ਜੇਲ੍ਹ ਚਲਾ ਜਾਊਗਾ 2 ਜੂਨ ਨੂੰ, ਉਹ ਤੋਂ ਬਾਅਦ ਸਰਕਾਰ ਤੋੜ ਦਾਂ। ਕਮਾਲ ਦੀ ਗੱਲ ਹੈ। ਸਾਨੂੰ ਕੀ ਸਮਝਦੇ ਤੁਸੀਂ? ਵਿਕਾਊ ਮਾਲ ਸਮਝੇ ਸਾਨੂੰ? ਅਮਿਤ ਸ਼ਾਹ ਜੀ, ਕੀਮਤ ਉਹਦੀ ਲੱਗਦੀ ਹੈ ਜਿਹੜਾ ਮੰਡੀ 'ਚ ਹੋਵੇ, ਜਿਹੜਾ ਮੰਡੀ 'ਚ ਹੈ ਨਹੀਂ ਉਹਦੀ ਕੀਮਤ ਕੀ ਲਾ ਦੋਗੇ? ਸੋ ਇਹ ਧਮਕੀ ਦੇਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋੜ ਦੇਣਗੇ, ਇਹ ਬਹੁਤ ਗਲਤਫਹਿਮੀ 'ਚ ਨੇ, ਜਾਂ ਫਿਰ ਇਹਨੂੰ ਖੁਸ਼ਫਹਿਮੀ ਕਹਿ ਲਓ। ਆਮ ਆਦਮੀ ਪਾਰਟੀ ਦੀ ਸਰਕਾਰ ਇਕੱਲੇ ਆ 3 ਸਾਲ ਨਹੀਂ, ਅਗਲੇ 15 ਸਾਲਾਂ ਵਾਸਤੇ ਆਮ ਆਦਮੀ ਪਾਰਟੀ ਸਰਕਾਰ ਦਾ ਲੋਕ ਮਨ ਬਣਾਈ ਬੈਠੇ ਨੇ। 7 ਸਾਡੇ ਰਾਜ ਸਭਾ ਦੇ ਨੇ, ਰਾਜ ਸਭਾ ਦੇ ਮੈਂਬਰ ਬੈਠੇ ਸਾਡੇ ਸੰਦੀਪ ਪਾਠਕ ਜੀ, 7 ਸਾਡੇ ਰਾਜ ਸਭਾ 'ਚ ਨੇ, 13 ਸਾਡੇ ਜਾਣਗੇ ਹੁਣ ਲੋਕ ਸਭਾ 'ਚ, 20, 4 ਦਿੱਲੀ ਤੋਂ ਆ ਰਹੇ ਆ, 1 ਕੁਰੂਕਸ਼ੇਤਰ ਤੋਂ, 25, 2 ਗੁਜਰਾਤ ਤੋਂ, 2 ਆ ਰਹੇ ਅਸਾਮ ਤੋਂ, 27 28 ਹੋ ਗਏ ਜੀ, 3 ਦਿੱਲੀ ਤੋਂ ਨੇ ਰਾਜ ਸਭਾ, 32 35 ਹੋ ਗਏ। ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰ ਰਹੀ ਹੈ ਆਮ ਆਦਮੀ ਪਾਰਟੀ 4 ਜੂਨ ਨੂੰ। ਸੋ ਮੈਂ ਕਹਿਣਾ ਚਾਹੁੰਦਾ HM ਸਾਹਿਬ ਨੂੰ, ਅਸੀਂ ਤੁਹਾਡਾ ਰਿਗਾਰਡ ਕਰਦੇ ਹਾਂ, ਦੇਸ਼ ਦੇ ਗ੍ਰਹਿ ਮੰਤਰੀ ਹੋ, ਪਰ ਇਸ ਤਰ੍ਹਾਂ ਕਿਤੇ ਆ ਕੇ ਤੁਸੀਂ ਕਿਸੇ ਸਟੇਟ ਨੂੰ ਜਾਂ ਸਟੇਟ ਦੇ ਮੁੱਖ ਮੰਤਰੀ ਨੂੰ ਕਹਿ ਕੇ ਜਾਓ ਇਹਨੂੰ ਤਾਂ ਅਸੀਂ ਲਾਹ ਦਿਆਂਗੇ, ਇਹਨੂੰ ਤਾਂ ਅਸੀਂ ਤੋੜ ਲਾਂਗੇ, ਇਹਨੂੰ ਤਾਂ ਅਸੀਂ ਡੇਗ ਦਿਆਂਗੇ, ਇਹ ਕੀ ਗੱਲ? ਆਹ ਕੰਮਾਂ ਕਰਨ ਵਾਸਤੇ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਬਣੇ ਹੋ।
ਕਦੇ ਕੋਈ ਪੋਜ਼ਿਟਿਵ ਵੀ ਸੋਚ ਲਿਆ ਕਰੋ ਕਿ ਸਾਡਾ 5,500 ਕਰੋੜ ਆਰਡੀਐਫ ਦਾ ਪਿਆ, ਉਹ ਦੇ ਦਿਓ ਸਾਨੂੰ ਵਾਪਸ। ਸਾਡਾ ਐਨਐਚਐਮ ਦਾ ਪੈਸਾ ਪਿਆ, ਉਹ ਦੇ ਦਿਓ ਸਾਨੂੰ। ਜਦੋਂ ਜਦੋਂ ਸਾਡੇ ਤੋਂ ਚਾਵਲ ਤੇ ਗੇਹੂੰ ਲੈਣਾ ਹੁੰਦਾ, ਉਹ ਤਾਂ ਸਭ ਤੋਂ ਪਹਿਲਾਂ ਫੋਨ ਕਰ ਲੈਂਦੇ ਨੇ ਕਿ ਜਿੰਨਾ ਮਰਜ਼ੀ ਮੋਇਸਚਰ ਹੋਵੇ, ਅਸੀਂ ਖਰੀਦਾਂਗੇ। 220 ਲੱਖ ਟਨ, 220 ਲੱਖ ਮੀਟ੍ਰਿਕ ਟਨ ਚਾਵਲ ਦੇਣਾ, 140 ਲੱਖ ਮੀਟ੍ਰਿਕ ਟਨ ਕਣਕ ਦੇਣਾ, ਤਾਂ ਇਹਨਾਂ ਦਾ ਪੀਡੀਐਸ ਚੱਲਦਾ ਹੈ। ਜਿਹੜੇ ਚ ਕਹਿੰਦੇ ਨੇ 80 ਕਰੋੜ ਅਸੀਂ ਲੋਕਾਂ ਨੂੰ ਫ੍ਰੀ ਦਿੰਦੇ ਹਾਂ, ਕਿੱਥੋਂ ਦਿੰਦੇ ਆ? ਪੰਜਾਬ ਦਿੰਦਾ। ਪ੍ਰਧਾਨ ਮੰਤਰੀ ਆਇਆ ਪਰਸੋਂ, ਉਹ ਮੈਨੂੰ ਗਾਲਾਂ ਕੱਢ ਗਿਆ 2 ਦਿਨ। ਕਹਿੰਦੇ ਮੈਂ ਜੇਲ੍ਹ 'ਚ ਕਿਉਂ ਮਿਲਣ ਗਿਆ ਇਹਨਾਂ ਨੂੰ? ਕੀ ਗੱਲ, ਮੇਰੇ ਬੌਸ ਨੇ, ਪਾਰਟੀ ਦੇ ਨੈਸ਼ਨਲ ਕਨਵੀਨਰ ਨੇ, ਜੇਲ੍ਹ 'ਚ ਮਿਲਣ ਨਹੀਂ ਜਾ ਸਕਦੇ? ਮਤਲਬ ਹੱਦ ਹੈਰਾਨੀ ਦੀ। ਕਹਿੰਦੇ ਕਿ ਦਿੱਲੀ ਦਰਬਾਰ, ਇਹ ਕਿਹੜਾ ਦਿੱਲੀ ਦਰਬਾਰ ਹੈ? ਆਪਣੇ ਵਾਲਾ ਦਿੱਲੀ ਦਰਬਾਰ ਦੇਖਿਆ ਇਹਨਾਂ ਨੇ? ਸ਼ਿਵਰਾਜ ਚੌਹਾਨ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਖੱਟਰ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਰਮਨ ਸਿੰਘ ਦੀ ਰਾਜਨੀਤੀ ਖਤਮ ਕਰਕੇ ਰੱਖਤੀ, ਵੈਂਕਈਆ ਨਾਇਡੂ ਦੀ ਰਾਜਨੀਤੀ ਖਤਮ ਕਰਕੇ ਰੱਖਤੀ। ਜਿਹੜਾ ਦਿੱਲੀ ਦਰਬਾਰ 'ਚ ਹਾਜ਼ਰੀ ਨਹੀਂ ਲਵਾਉਂਦਾ, ਉਹਨੂੰ ਚੱਕ ਕੇ ਮਾਰਦੇ ਆ। ਸਭ ਤੋਂ ਵੱਡਾ ਦਰਬਾਰ ਤਾਂ ਤੁਸੀਂ ਲਾਇਆ ਹੋਇਆ ਚਮਚਾਗਿਰੀ ਦਾ।
और जब से हमारी सरकार बनी है, केंद्र सरकार ने अपने फंड रोक दिए। 9,000 करोड़ रुपए पंजाब के लोगों का जो हक था, 5,500 करोड़ आरडीएफ का पैसा, जिससे कि गांव-गांव के अंदर सड़कें बननी थी, नेशनल हेल्थ मिशन का पैसा, जिससे मोहल्ला क्लिनिक बनने थे, 9,000 करोड़ रुपए उन्होंने रोक दिए, क्योंकि वो पंजाब का विकास नहीं होने देना चाहते, पंजाब का विकास रोकना चाहते हैं। क्यों? आपका कसूर क्या है? पंजाब के लोगों का कसूर है कि तुमने आम आदमी पार्टी की सरकार क्यों चुनी। लेकिन कल जो इन्होंने किया है वो तो हद हो गई है। सीधे सीधे गुंडागर्दी और तानाशाही के ऊपर उतर आए हैं। 2 साल पहले इन्होंने किसानों को रोका, किसान दिल्ली की तरफ कूच किए, वो दिल्ली जाना चाहते थे। दिल्ली किसी के पिताजी की तो है नहीं, 140 करोड़ लोगों की दिल्ली है, देश की राजधानी है, कोई भी जा सकता है दिल्ली। पंजाब के किसानों को दिल्ली के बॉर्डर पे रोका, वहां पे सड़क पे कीलें लगा दी, बोल्डर, बड़े बड़े बोल्डर रख दिए और उनको दिल्ली के अंदर नहीं जाने दिया। एक साल तक किसान वहां बैठे रहे, लेकिन इनकी तानाशाही खत्म नहीं हुई। और इस एक साल के अंदर 700 किसानों ने अपनी जान गंवाई। उन 700 में अधिकतर किसान पंजाब के थे। ये लोग नफरत करते हैं पंजाब के लोगों से, पंजाबियों से। मोदी और अमित शाह की जोड़ी नफरत करती है पंजाब के लोगों से।
भेज के डराओगे? पंजाबियों को ईडी भेज के डराओगे, सीबीआई भेज के डराओगे या खरीदोगे? कितना दाम लगाओगे पंजाबियों का? कितना पैसा है तुम्हारे पास? कितना दाम लगाओगे पंजाबियों का? और या राष्ट्रपति शासन लगाओगे? क्या प्लान बनाया है तुम लोगों ने? क्या षड्यंत्र रचा है पंजाब की चुनी हुई सरकार को गिराने का और मुख्यमंत्री को हटाने का? मैं पंजाब के लोगों से पूछना चाहता हूं कि क्या इस किस्म की गुंडागर्दी बर्दाश्त